ਆਹੋ ਆਹੋ, ਆ ਗਿਆ, ਸਾਰਾ ਕੁਝ ਪਤਾ ਇਹਨਾਂ ਨੂੰ। ਫੁੱਦੂ ਬਣਾਉਂਦੇ ਪਏ ਆ ਹੁਣ।
ਕਿੱਦਾਂ ਦੀ ਵਾਰਦਾਤ ਆ ਭਾਜੀ ਇਹ?
ਭਾਈ, ਪਰਸੋਂ ਦੀ ਰਾਤ ਦੀ। ਬਸ ਬਸ, ਉਹ ਮੀਡੀਆ ਵਾਲੇ ਆ ਗਏ ਆ। ਥੋੜਾ ਜਿਹਾ ਇੱਧਰ ਨੂੰ ਹੱਥ ਕਰਾ ਦੇ। ਓ ਇੱਧਰ ਆਓ ਯਾਰ, ਗੱਬੇ ਜੇ ਆਓ ਮੇਰਾ ਵੀਰ।
ਮੇਰੇ ਪੁੱਤ ਨੂੰ 3 ਦਿਨ ਹੋ ਗਏ।
ਲੱਕੀ ਕਿੱਥੇ ਗਿਆ?
ਕਦੀ ਇੰਨਾ ਚਿਰ ਰਵੇ ਨਾ। ਉਹਦੀ ਮਾਂ ਦਾ ਹਾਲ ਪੁੱਛ ਕੇ ਦੇਖੋ। ਤੈਨੂੰ ਸ਼ਰਮ ਨਹੀਂ ਆਈ? ਲੋਕੋ, ਮਾਂ ਦਾ ਪੁੱਤ ਅੰਦਰ ਹੋ ਗਿਆ। ਉਹ ਤੋਤੇ ਸੁਣ ਕੇ ਤਾਂ ਗਲੀ ਹੱਸਦੀ ਸੀ। ਹਾਂ, ਲਾ ਕੇ ਥੱਲੇ ਵਿਛਾ ਲਾ। ਇਹਨਾਂ ਦੇ ਮਰ ਜਾਣ, ਇਹਨਾਂ ਦੇ ਨਾਲ ਉਹ ਜਿੱਦਾਂ ਸਾਡਾ ਪੁੱਤ ਆ ਤੁਹਾਡੇ ਵੀ ਚੱਲ ਜਾਣਾ। ਤੁਹਾਡੇ ਵੀ ਏਦਾਂ ਹੀ।
ਬੈਠੋ ਬੈਠੋ।
ਸਾਨੂੰ ਦਿਨੇ ਹੀ ਪੈ ਗਏ, ਸਾਨੂੰ ਦਿਨੇ ਹੀ ਪੈ ਗਏ।
ਆਜੋ। ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ। ਇੱਧਰ ਹੀ ਕੱਢ ਲੈਣੇ ਸਾਰੇ ਭਾਈ, ਸਿੱਧੀ ਨਾਲ।
ਮੇਰਾ ਨਾਮ ਲੱਕੀ ਭਾਈ।
ਸਦਰ ਥਾਣੇ ਦੇ ਬਾਹਰ ਅੱਜ ਧਰਨਾ ਲਾਇਆ, ਕੀ ਕਾਰਨ ਕੀ?
ਭਾਈ, ਇਹ ਮੇਰੇ ਭਰਾ ਦੀ ਨਾ ਪਰਸੋਂ ਰਾਤੀ 11:30 ਵਜੇ ਗੁਲਾਟੀ ਹਸਪੀਟਲ ਮੂਹਰੇ ਡੈਥ ਹੋ ਗਈ ਸੀ ਤੇ ਇਹਨਾਂ ਪੁਲਿਸ ਵਾਲਿਆਂ ਕੋਈ ਛਾਣਬੀਣ ਨਹੀਂ ਕੀਤੀ। ਅੱਜ ਤੀਜਾ ਦਿਨ ਆ ਭਾਜੀ।
ਕੀ ਨਾਮ ਹੈ ਭਰਾ ਤੁਹਾਡੇ ਦਾ, ਕਿੱਥੇ ਦੇ ਰਹਿਣ ਵਾਲੇ?
ਰੋਸ਼ਨ ਲਾਲ ਆ ਤੇ ਕੱਚਾ ਨਾਮ ਵਿੱਕੀ ਆ, ਪਿੰਡ ਬਜਵਾੜਾ ਭਾਜੀ।
ਤੇ ਕਾਰਵਾਈ ਕਿਉਂ ਨਹੀਂ ਪੁਲਿਸ ਨੇ ਕੀਤੀ, ਕੀ ਲੱਗਦਾ?
ਇਹ ਬਾਈ ਟਾਈਮ ਤੋਂ ਟਾਈਮ ਦੇਈ ਜਾਂਦੀ ਹੈ ਜੀ, ਟਾਈਮ ਤੋਂ ਟਾਈਮ, ਅੱਗੇ ਤੋਂ ਅੱਗੇ ਟਾਈਮ ਤੋਂ ਇਦਾਂ ਸਾਨੂੰ ਦੇ ਦੇ ਕੇ ਇਹਨਾਂ ਦੁਖੀ ਕੀਤਾ ਪਿਆ ਜੀ। ਆਪਾਂ ਪਰਸੋਂ ਦੇ ਘੁੰਮਣ ਲੱਗਿਆ, 11:30 ਵਜੇ ਡੈਥ ਹੋਈ ਤਾਂ ਸਵੇਰੇ ਸਾਨੂੰ 8 ਵਜੇ ਪਤਾ ਲੱਗਦਾ ਪਿਆ ਜੀ।
ਹਾਂਜੀ।
ਗੱਡੀ ਨੰਬਰ ਵਗੈਰਾ, ਗੱਡੀ ਟ੍ਰੇਸ ਕਰ?
ਗੱਡੀ ਨੰਬਰ ਸਾਰਾ ਕੁਝ ਉਹਨਾਂ ਨੂੰ ਦਿੱਤਾ ਪਿਆ, ਪਰਚਾ ਕੀਤਾ ਪਿਆ। ਉਹ ਹੱਲੇ ਤੱਕ ਗੱਡੀ ਫੜੀ ਹੋਈ ਇਹਨਾਂ ਦੇ ਰਾਤ ਦੀ, ਪਰ ਉਹ ਪੇਸ਼ ਨਹੀਂ, ਅੱਜ ਮਣੀ ਹੋਏ ਪੇਸ਼, ਕੱਲ ਮਣੀ ਹੋਏ।
ਪੁਲਿਸ ਕੀ ਕਹਿ ਰਹੀ ਹੈ?
ਪੁਲਿਸ ਬਸ ਟਾਈਮ ਤੋਂ ਟਾਈਮ ਦੇਈ ਜਾਂਦੀ ਹੈ ਜੀ, ਸਾਨੂੰ ਟਾਈਮ ਤੋਂ ਟਾਈਮ ਅੱਗੇ ਦੇਈ ਜਾਂਦੀ ਪਈ ਆ।
ਪਰਚਾ ਹੋ ਤਾਂ ਗਿਆ ਸਰ ਜੀ।
ਜੀ।
ਯਾਰ, 3 ਵਜੇ ਦਾ ਟਾਈਮ ਲਿਆ ਨਾ ਆਪਾਂ।
3 ਵਜੇ ਦਾ ਟਾਈਮ ਦਿੱਤਾ ਸੀ ਸਰ, ਹੱਲੇ ਤਾਂ ਦੇਖੋ, ਆ ਦੇਖੋ ਜੀ।
3 ਵਜੇ ਮੈਂ ਕਿਹਾ ਕਿ ਉਹ ਲੋਕ ਆ ਰਿਹਾ, 3 ਵਜੇ ਦਾ ਟਾਈਮ ਲਿਆ ਨਾ। ਫਿਰ ਆਪਾਂ ਆ ਦੇਖੋ ਜੀ, 2:30 ਵਜੇ ਆ। 3 ਵਜੇ ਤੱਕ ਜੇ ਬੰਦਾ ਨਾ ਆਇਆ, ਫਿਰ
ਸਰ, ਕੱਲ ਦਾ ਨਹੀਂ ਬੰਦਾ 3 ਵਜੇ ਕਿੱਥੇ ਆ ਜੀ?
ਤੁਹਾਨੂੰ ਇਹ ਵੀ ਦੱਸਿਆ ਨਾ, ਤੁਹਾਨੂੰ ਇਹ ਵੀ ਗੱਲ ਦੱਸੀ ਨਾ ਜੀ, ਆ ਸਾਡੀਆਂ ਬੁੜੀਆਂ ਤੁਰ ਪਈਆਂ।
ਕਰਕੇ ਬੈਠੇ ਅਸੀਂ। ਬਾਊ ਜੀ, ਕੱਲ ਦਾ ਯਕੀਨ ਕੀਤਾ ਸੀ ਤੁਹਾਡੇ ਤੇ।
8 ਵਜੇ ਦੇ ਵਿੱਚ।
ਆ ਬੱਚਾ ਆ, ਬੱਚੀ ਹੈ ਜੀ, ਉਹ ਨਹੀਂ ਅਰੇ ਹੋਰ ਦੱਸੋ।
ਐਕਸੀਡੈਂਟ ਵੀ ਹੋਇਆ। ਉਹ ਮੇਰੇ ਪੁੱਤ ਨੂੰ, ਉਹ ਮੇਰੇ ਪੁੱਤ ਦਾ ਨਾਮ ਵਿੱਕੀ, ਰੋਸ਼ਨ ਲਾਲ ਵਿੱਕੀ।
ਰੋਸ਼ਨ ਲਾਲ ਆ ਉਹਨਾਂ ਦਾ।
ਆਏ, ਉਹ ਮੇਰੇ ਪੁੱਤ ਨੂੰ ਜਦ ਉਹਦੇ ਫੋਨ ਜਾਂਦੇ, ਪੂਰੀ ਰਿੰਗ ਵੱਜਦੀ ਆ, ਸਾਰੀ ਰਾਤ ਨਹੀਂ ਚੱਕਿਆ।
ਇਹ ਨਹੀਂ ਚੱਕਿਆ ਨਹੀਂ ਪੁਲਿਸ ਵਾਲਿਆਂ ਨੇ ਫੋਨ ਨਹੀਂ ਚੱਕਿਆ।
ਉਹ ਸਵੇਰੇ 7 ਵਜੇ ਫੇਰ ਕੀਤਾ, ਕਹਿੰਦਾ ਥਾਣੇ ਆ ਜਾਓ, ਕਹਿੰਦਾ ਤੁਸੀਂ ਥਾਣੇ ਆ ਜਾਓ।
ਸਵੇਰੇ 7 ਵਜੇ।
ਮੈਂ ਕਿਹਾ ਉਹਨੇ ਕੀ ਗਲਤੀ ਕਰ ਲਈ? ਉਹ ਇੱਥੇ ਆ ਤਾਂ ਕਹਿੰਦਾ ਬੀਬੀਆਂ ਨੂੰ ਘਰ ਛੱਡਿਆ। ਉਹ ਬੀਬੀਆਂ ਨੂੰ ਕਹਿੰਦਾ ਘਰ ਛੱਡਿਆ।
ਕਹਿੰਦਾ ਅੰਦਰ ਨਾ ਜਾਣ ਦਵੇ। ਉਹ ਕਿਹੜਾ ਮੁਨਸੀ ਸੀਗਾ, ਉਹ 7 ਵਜੇ ਫੋਨ ਚੱਕਦਾ, ਰਾਤ ਦੇ 11 ਵਜੇ ਦਾ ਨਾ ਚੱਕਿਆ ਮੇਰੇ ਪੁੱਤ ਦਾ ਫੋਨ। ਉਹ ਰਿੰਗਾਂ ਜਾਂਦੀਆਂ ਰਹੀਆਂ। ਉਹ ਮੈਂ ਰੰਡੀ ਤੀਵੀਂ ਨਾ ਪਾਲੇ ਸੀ। ਉਹ ਮੇਰੀ ਨੂੰਹ ਨੂੰ ਵੀ 3 ਦਿਨ ਹੋ ਗਏ ਵਿਲਕਦੀ ਨੂੰ, ਉਹ ਮੇਰੇ ਪੋਤੇ ਵਿਲਕਦੇ। ਓਏ ਹੀਰਾ ਮੇਰਾ ਅੰਦਰ ਹੋ ਰਿਹਾ, ਉਹ ਕੀ ਦੱਸਣਾ, ਉਹ ਬਾਟੀਆਂ ਖਾ ਕੇ ਕਹਿੰਦੇ ਉਹ ਪੈਸੇ ਖਾ ਲਏ। ਉਹ ਪੈਸੇ ਨਾ ਪੰਜ ਪੰਜ ਨਹੀਂ ਲੱਗਦੇ।
ਉਹ ਨਹੀਂ ਮਾਰੇ, ਹੋਰ ਦੱਸੋ ਕੀ ਕਰਨ ਸਾਡੇ। ਥੋੜੋ ਲਾਈ ਆ, ਆਇਆ ਪਿੱਛੇ ਨੂੰ।
ਹਾਂਜੀ, ਕੀ ਨਾਮ ਹੈ?
ਨਾਮ ਹੈ ਲੱਕੀ ਭਾਜੀ।
ਕੀ ਪੂਰਾ ਮਾਮਲਾ ਹੈ ਜੋ ਇੱਥੇ ਜਾਮ ਲਾਇਆ ਗਿਆ ਹੈ?
ਭਾਜੀ, ਮੇਰੇ ਭਰਾ ਦਾ ਮਰਡਰ ਕੀਤਾ ਗਿਆ ਜੀ। ਗੱਡੀ ਆਈ, ਗੱਡੀ ਮਾਰ ਕੇ ਉੱਤੋਂ ਦੀ ਲੰਘ ਗਿਆ ਬੰਦਾ ਜੀ, ਮੁੜ ਕੇ ਸਾਡੇ ਹੱਥ ਨਹੀਂ ਲੱਗਾ ਜੀ ਬੰਦਾ। ਤੇ 11:30 ਵਜੇ ਐਕਸੀਡੈਂਟ ਹੋਇਆ ਜੀ, ਸਾਨੂੰ ਸਵੇਰੇ 8 ਵਜੇ ਪਤਾ ਲੱਗਦਾ ਪਿਆ ਜੀ।
ਕਿੱਥੇ ਦੀ ਵਾਰਦਾਤ ਹੈ ਤੇ ਕਿਸ ਦਿਨ ਦੀ ਹੈ?
ਇਹ ਇਸਲਾਮਾਬਾਦ ਦੀ ਗੁਲਾਟੀ ਹਸਪੀਟਲ ਦੇ ਕੋਲ ਦੀ ਹੈ ਜੀ।
ਕਦੋਂ ਦੀ ਵਾਰਦਾਤ ਹੈ?
ਇਹ ਜੀ ਬੁੱਧਵਾਰ ਦੀ ਆ, 11:30 ਵਜੇ ਰਾਤ ਦੀ।
ਪੁਲਿਸ ਮੁਲਾਜ਼ਮਾਂ ਵੱਲੋਂ ਕੋਈ FIR ਦਰਜ ਕੀਤੀ?
ਸਾਨੂੰ ਕੋਈ ਨਹੀਂ, ਇਹਨਾਂ ਦੇ ਕੋਈ ਪੁੱਛਗਿੱਛ ਨਹੀਂ ਸਾਡੀ ਇਹਨਾਂ ਦੀ ਕੀਤੀ ਜੀ। ਅੱਜ ਤੇ ਅੱਜ ਦੂਜਾ ਦਿਨ ਵੀ ਬੀਤ ਗਿਆ ਜੀ, ਪਰਸੋਂ ਦੀ ਹੋਈ ਉਹ।
ਕੋਈ ਬੰਦਾ ਟਰੇਸ ਕੀਤਾ ਹੋਵੇ ਜਾਂ ਫਿਰ ਗੱਡੀ?
ਬੰਦਾ ਇਹਨਾਂ ਨੇ ਗੱਡੀ ਫੜੀ ਹੈ, ਇਹ ਬੰਦਾ ਨਹੀਂ ਸਾਡੇ ਸਾਹਮਣੇ ਪੇਸ਼ ਕਰਦੇ ਪਏ। ਸਾਡੀ ਮੰਗ ਇਹ, ਉਹ ਬੰਦਾ ਤਾਂ ਸਾਨੂੰ ਚਾਹੀਦਾ ਨਾ। ਇਹ ਕਹੀ ਜਾਂਦਾ ਪੋਸਟਮਾਰਟਮ ਕਰਾ ਲਓ, ਪੋਸਟਮਾਰਟਮ ਕਰਾ ਲਓ, ਉਹੀ ਇੱਕੋ ਹੀ ਗੱਲ ਤੇ ਅੜੇ ਹੋਆ ਜੀ। ਆਪਾਂ ਜਦ ਤੱਕ ਸਾਡਾ ਉਹ ਬੰਦਾ ਨਹੀਂ ਮੋਹਰੇ ਫੜ ਕੇ ਸਾਨੂੰ ਦਿੰਦੇ, ਜਿਹਨੇ ਮੇਰੇ ਭਰਾ ਨੂੰ ਮਾਰਿਆ, ਉਹ ਬੰਦਾ ਮੋਹਰੇ ਚਾਹੀਦਾ ਜੀ ਮੈਨੂੰ ਬਸ।
ਕੀ ਨਾਮ ਕੀ ਸੀ ਭਰਾ ਤੁਹਾਡੇ ਦਾ?
ਭਰਾ ਦਾ ਨਾਮ ਵਿੱਕੀ ਸੀਗਾ ਜੀ, ਤੇ ਉਦਾਂ ਉਹਨੂੰ ਰੋਸ਼ਨ, ਰੋਸ਼ਨ ਲਾਲ ਸੀ ਪੱਕਾ ਨਾਮ ਉਹਦਾ।
ਜੀ, ਕੀ ਵਿਆਹ ਹੋਇਆ ਸੀ?
ਹਾਂਜੀ, ਵਿਆਹ ਸੀਗਾ, ਦੋ ਬੱਚੇ ਆ ਉਹਦੇ, ਛੋਟਾ ਮੁੰਡਾ ਹੈ ਜੀ ਉਹਦਾ, 5-6 ਸਾਲ ਦਾ ਮੁੰਡਾ, 7-8 ਸਾਲ ਦੀ ਕੁੜੀ ਹੈ ਜੀ ਉਹਦੇ।
ਕੰਮ ਕਾਰ ਕੀ ਕਰਦਾ ਸੀ?
ਦਿਹਾੜੀ ਟੱਪਾ ਹੀ ਕਰਦਾ ਜੀ ਆਪਣਾ, ਇਦਾਂ ਦਿਹਾੜੀ ਟੱਪਾ ਕਰਦਾ ਪਿਆ ਜੀ।
ਕੀ ਹੁਣ ਪਰਿਵਾਰ ਦੀ ਕੀ ਮੰਗ ਹੈ ਭਾਜੀ, ਜਾਮ ਲਾਇਆ ਹੋਇਆ ਇੱਥੇ?
ਬਸ ਸਾਡੀ ਇਹੀ ਮੰਗ ਹੈ ਜੀ ਭਾਈ, ਉਹ ਮੁੰਡਾ ਜਿਹਨੇ ਗੱਡੀ ਮਾਰ ਕੇ ਦੌੜਾ, ਇਹ ਫੜੇ, ਉਹਨੂੰ ਫੜਦੇ ਕਾਹਦੇ? ਉਹ ਮੁੰਡਾ ਸਾਨੂੰ ਇੱਥੇ ਚਾਹੀਦਾ ਜਿਹੜਾ ਗੱਡੀ ਮਾਰ ਕੇ ਗਿਆ ਜੀ ਇਹਦੇ। ਜਿਹੜਾ ਇਹਨੂੰ ਮਾਰ ਕੇ ਗਿਆ, ਸਾਨੂੰ ਉਹ ਮੁੰਡਾ ਚਾਹੀਦਾ ਭਾਜੀ ਬਸ।
ਪੁਲਿਸ ਮੁਲਾਜ਼ਮਾਂ ਦਾ ਕੀ ਕਹਿਣਾ?
ਉਹ ਭਾਜੀ ਟਾਈਮ ਤੇ ਟਾਈਮ ਪਾਈ ਜਾਂਦੇ ਆ, ਟਾਈਮ ਤੇ ਟਾਈਮ ਪਾਈ ਜਾਂਦੇ ਆ ਬਸ। ਕਰਦਾ ਵੀ ਸਾਰੀ ਦਿਹਾੜੀ ਬੀਤ ਗਈ। ਅੱਜ ਸਵੇਰੇ 10 ਵਜੇ ਗਿਆ, ਫਿਰ 11, 12, ਫਿਰ ਉਹ 3 ਵਜੇ, ਹੁਣ 3 ਵੀ ਵੱਜ ਗਏ, ਕਿੱਥੇ ਆ ਜੀ ਮੁੰਡਾ ਉਹ?
ਜੇਕਰ ਨਹੀਂ ਹਜੇ ਵੀ ਕੋਈ ਵੀ ਕਾਰਵਾਈ
ਇਹ ਸਾਨੂੰ ਕਹਿੰਦੇ ਪਰਸੋਂ ਆਪਾਂ ਕੱਲ ਰਾਤ ਉੱਥੇ ਗਏ ਆ, SHO ਗਿਆ, ਕਹਿੰਦਾ ਮੈਂ ਗੱਡੀ ਲੈ ਕੇ ਆਂਦੀ ਜੀ ਉੱਥੋਂ। ਤੇ ਉਹ ਗੱਡੀ ਇਹਨੇ ਕਿੱਦਾਂ ਲੈ ਕੇ ਆਂਦੀ ਉਹਦੇ ਘਰੋਂ ਜੀ? ਕਿ ਕਹਿੰਦਾ ਲੋਕ ਖੋਲ ਕੇ ਗੱਡੀ ਤੇ ਜੇ ਚਾਬੀ ਗੱਡੀ 'ਚ ਲੱਗੀ ਹੁੰਦੀ ਹੈ ਜੀ, ਮੈਨੂੰ ਇਹ ਵੀ ਜਵਾਬ ਚਾਹੀਦਾ। ਗੱਡੀ ਚਾਬੀ 'ਚ ਹੁੰਦੀ ਹੈ ਜੀ? ਆਪਾਂ ਸਟਾਰਟ ਜਿੰਦਾ ਖੋਲਿਆ, ਅਗਲੇ ਦੇ ਘਰ ਜਾ ਕੇ ਤੇ ਲੈ ਆਂਦਾ ਜੀ, ਚਾਬੀ ਇਹਦੇ ਕੋਲ ਸੀਗੀ ਜੀ।
ਜੇਕਰ ਹਜੇ ਵੀ ਇਨਸਾਫ ਨਹੀਂ ਮਿਲਦਾ ਤੇ ਅਗਲੇ ਕੀ ਕਾਰਵਾਈ ਹੋਵੇਗੀ?
ਇਹ ਜੀ ਆਪਾਂ ਬਸ ਮੰਗ ਭਾਜੀ ਮੇਰੇ ਇਹੀ ਆ ਕਿ ਮੈਨੂੰ ਆ ਮੇਰੇ ਭਰਾ ਦਾ ਜਿਹੜਾ ਕਾਤਲ ਆ ਉਹ ਚਾਹੀਦਾ ਬਸ। ਆਪਾਂ ਉਹ ਤੋਂ ਬਿਨਾ ਕੁਛ ਨਹੀਂ ਹੈਗੇ ਭਾਜੀ, ਬਸ ਸਾਡਾ ਘਰ ਉੱਜੜ ਗਿਆ ਭਾਜੀ।
ਬਸ।
ਜੀ ਸਰਪੰਚ ਸਾਹਿਬ, ਕੀ ਮਾਮਲਾ ਪੂਰਾ? ਇੱਥੇ ਜਾਮ ਲਗਾਇਆ ਗਿਆ ਤੁਹਾਡੇ ਇੱਥੇ ਪਿੰਡ ਵਾਸੀਆਂ ਵੱਲੋਂ।
ਭਾਈ ਦੇਖੋ, ਇਹ ਪਰਸੋਂ ਰਾਤ ਨੂੰ ਸਾਡੇ ਬਜਵਾੜੇ ਦਾ ਮੁੰਡਾ ਹੈਗਾ, ਉਹਦੀ ਡੈਥ ਹੋ ਗਈ ਸੀ ਐਕਸੀਡੈਂਟ ਦੌਰਾਨ। ਤੇ ਪਰਸੋਂ ਰਾਤ, ਕੱਲ ਸਵੇਰੇ ਫਿਰ ਪਰਿਵਾਰ ਨੂੰ ਜਿੱਦਾਂ ਪੁਲਿਸ ਵੱਲੋਂ ਇੰਟੀਮੇਸ਼ਨ ਦਿੱਤੀ ਗਈ ਕਿ ਇੱਦਾਂ ਦਾ ਡੈੱਡ ਬੋਡੀ ਮਿਲੀ ਹੈਗੀ ਇਸਲਾਮਾਬਾਦ। ਉਸ ਤੋਂ ਬਾਅਦ ਫਿਰ ਚਲੋ ਸਾਰਾ ਪਿੰਡ ਇੱਥੇ ਇਕੱਠਾ ਹੋ ਕੇ ਥਾਣੇ ਦੇ ਵਿੱਚ ਪਹੁੰਚਿਆ ਤੇ ਪੁਲਿਸ ਦੇ ਨਾਲ ਗੱਲਬਾਤ ਹੋਈ, ਇਹਨਾਂ ਨੂੰ ਨੰਬਰ ਵੀ ਦੇ ਦਿੱਤਾ ਗੱਡੀ ਦਾ। ਪਰ ਪੁਲਿਸ ਦਾ ਜਿਹੜਾ ਰਵੱਈਆ ਹੈਗਾ ਬਹੁਤ ਜ਼ਿਆਦਾ ਢਿੱਲਾ, ਇੰਨਾ ਢਿੱਲਾ ਰਵੱਈਆ ਹੈਗਾ। ਦੇਖੋ, ਪਰਸੋਂ ਦੀ ਡੈਥ ਹੋਈ ਹੈ, ਪਰਸੋਂ ਰਾਤ ਦੀ। ਇਹਨਾਂ ਨੇ ਗੱਡੀ ਜਦ ਆਇਡੈਂਟੀਫਾਈ ਹੋ ਗਈ, ਗੱਡੀ ਥਾਣੇ ਦੇ ਵਿੱਚ ਆ ਗਈ, ਤਾਂ ਫਿਰ ਬੰਦਾ ਕਿਉਂ ਨਹੀਂ ਆਇਆ ਥਾਣੇ ਦੇ ਵਿੱਚ ਹਾਲੇ ਤੱਕ? ਇਹ ਕਦੀ ਅੱਧੇ ਘੰਟੇ ਬਾਅਦ ਬੰਦਾ ਆ ਰਿਹਾ ਜੀ, ਘੰਟੇ ਬਾਅਦ ਬੰਦਾ ਆ ਰਿਹਾ ਜੀ। ਇਹਨਾਂ ਨੂੰ ਨਹੀਂ ਪਤਾ ਕਿ ਇੱਕ ਜਵਾਨ ਮੁੰਡੇ ਦੀ ਡੈਥ ਹੋ ਗਈ ਆ। ਕੋਈ ਢੁਕਵਾਂ ਜਵਾਬ ਨਹੀਂ ਐਸਐਚਓ ਸਾਹਿਬ ਕੋ ਬਿਲਕੁਲ।
ਪਰ ਜੇਕਰ ਦੇਖਿਆ ਜਾਵੇ, ਸਾਨੂੰ ਵੀ ਆਮ ਲੋਕਾਂ ਨੂੰ ਪਤਾ, ਜੇਕਰ ਕੋਈ ਐਕਸੀਡੈਂਟ ਵੀ ਕਰਕੇ ਦਿੰਦਾ, ਉਹ ਗੱਡੀ ਦੇ ਵਿੱਚ ਨਹੀਂ ਚਾਬੀ ਛੱਡੇਗਾ। ਇਹ ਕਹਿ ਰਹੇ ਕਿ ਗੱਡੀ ਲੈਣ ਦੀ ਬੰਦਾ ਹਜੇ ਤੱਕ ਨਹੀਂ।
ਮੈਂ ਸਰ ਉਹੀ ਗੱਲ ਕਰਦਾ, ਜੇ ਗੱਡੀ ਆ ਗਈ ਤਾਂ ਬੰਦਾ ਕਾਹਤੇ ਨਹੀਂ ਆਇਆ? ਜਿੱਥੋਂ ਇਹ ਜਿਹੜੀ ਲੋਕੇਸ਼ਨ ਤੋਂ ਗੱਡੀ ਲੈ ਕੇ ਆਏ ਹੋਗੇ, ਉਸ ਘਰ 'ਚ ਕੋਈ ਬੰਦਾ ਵੀ ਤਾਂ ਰਹਿੰਦਾ ਹੀ ਹੋਊਗਾ ਨਾ, ਕਿਸੇ ਨੂੰ ਤਾਂ ਲੈ ਕੇ ਆਂਦੇ, ਉਹ ਆਪ ਹੀ ਅੱਗੇ ਦੱਸਦੇ ਕਿ ਕੌਣ ਬੰਦਾ ਡਰਾਈਵ ਕਰਦਾ ਸੀਗਾ। ਮਤਲਬ ਪੁਲਿਸ ਦਾ ਜਿਹੜਾ ਰਵੱਈਆ ਹੈਗਾ ਇਸ ਵੇਲੇ ਬੜਾ ਢਿੱਲਾ ਆ। ਸਾਰਾ ਪਿੰਡ ਸਾਡਾ ਜਿਹੜਾ ਉਹ ਪਰੇਸ਼ਾਨ ਆ, ਧਰਨਾ ਲੱਗਾ ਆ। ਜਿੰਨਾ ਚਿਰ ਬੰਦਾ ਨਹੀਂ ਪੇਸ਼ ਹੋਊਗਾ ਤੇ ਧਰਨਾ ਇੱਦਾਂ ਲੱਗਾ ਰਹੂ।
ਜੇਕਰ ਇਦਾਂ ਦੀ ਕਾਰਗੁਜ਼ਾਰੀ ਲਗਾਤਾਰ ਰਹੀ ਤਾਂ ਪੁਲਿਸ ਅਗਲੀ ਕੀ ਐਕਸ਼ਨ ਹੋਵੇਗਾ?
ਨਹੀਂ ਦੇਖੋ, ਇਹ ਧਰਨਾ ਵੱਡੇ ਲੈਵਲ ਤੇ ਲਾਵਾਂਗੇ। ਅਜੇ ਤਾਂ ਅਸੀਂ ਪਿੰਡ ਵਾਸੀ ਬੈਠੇ ਹੋਏ, ਪੂਰਾ Hoshiarpur ਇਕੱਠਾ ਕਰਾਂਗੇ, ਨਾਲੇ ਦੱਸਾਂਗੇ ਕਿ ਥਾਣੇ ਦੇ ਵਿੱਚ ਕੀ ਹੋ ਰਿਹਾ। ਜੇ ਗੱਡੀ ਆਇਡੈਂਟੀਫਾਈ ਹੋ ਗਈ ਆ, ਗੱਡੀ ਥਾਣੇ 'ਚ ਆ ਗਈ ਹੈ, ਤਾਂ ਫਿਰ ਬੰਦਾ ਕਿਉਂ ਨਹੀਂ ਆਇਆ? ਸਾਨੂੰ ਸਵੇਰੇ 10:30 ਵਜੇ ਐਸਐਚਓ ਸਾਹਿਬ ਨੇ ਕਹਿਤਾ ਵੀ 1 ਘੰਟੇ ਦਾ ਟਾਈਮ ਦਿਓ, 15 ਮਿੰਟ 'ਚ ਬੰਦਾ ਆ ਰਿਹਾ, ਮੈਂ ਤੁਹਾਡੇ ਤੋਂ 1 ਘੰਟਾ ਲੈ ਰਿਹਾ। ਤੇ ਤੁਸੀਂ ਹੁਣ ਦੇਖੋ ਕਿ ਟਾਈਮ 3:15 ਹੋ ਗਿਆ, ਇਹ 10:30 ਵਜੇ ਦੀ ਗੱਲ ਆ। ਤੇ ਅਸੀਂ ਕੋਈ ਬੇਵਕੂਫ ਥੋੜ੍ਹਾ ਇੱਥੇ ਇਕੱਠੇ ਹੋਏ ਵਾਂ ਵੀ ਐਸਐਚਓ ਸਾਹਿਬ ਨੇ ਜੋ ਕਹਿਤਾ ਅਸੀਂ ਬਸ ਠੀਕ ਆ ਵੀ ਹਾਂਜੀ ਠੀਕ ਆ ਜੀ। ਕੱਲ ਦੇ ਇਹੀ ਗੱਲਾਂ ਸੁਣੀ ਜਾਂਦੇ, ਆ ਗਏ ਜੀ, ਆ ਗਏ ਜੀ, ਆ ਗਏ। ਕਿਹੜੀ ਗੱਡੀ 'ਚ ਆ ਰਿਹਾ ਬੰਦਾ ਉਹ ਜਿਹੜਾ ਇਹਨਾਂ ਤੋਂ ਹਜੇ ਤੱਕ ਇੱਥੇ ਪਹੁੰਚਿਆ ਨਹੀਂ?
150 ਬੰਦਾ ਕੱਲ ਦਾ ਅਸੀਂ ਮੰਨ ਲਓ ਇੱਥੇ ਬੈਠੇ ਨੇ, ਹਰਾਸਮੈਂਟ ਵਾ।
ਘੱਟ ਤੋਂ ਘੱਟ 100-150 ਬੰਦਾ ਇੱਥੇ ਇਕੱਠਾ ਹੋਇਆ ਨਾ, ਮਤਲਬ ਅਸੀਂ ਬੇਵਕੂਫ ਹਾਂ ਕੋਈ ਬਜਵਾੜੇ ਦੇ? ਮਤਲਬ ਬਹੁਤ ਬਿਹੇਵੀਅਰ ਇਹਨਾਂ ਦਾ ਠੀਕ ਨਹੀਂ ਹੈਗਾ ਪੁਲਿਸ ਵਾਲਿਆਂ ਦਾ।
ਮੰਨ ਲਓ ਬਿਹੇਵੀਅਰ ਨੇ ਠੀਕ ਲੱਗਾ ਸਾਨੂੰ।
ਲੱਗਦਾ ਕਿ ਪੁਲਿਸ ਕਿਤੇ ਨਾ ਕਿਤੇ ਮਿਲੀ ਭੁਗਤ।
ਦੇਖੋ, ਜੇ ਹੁਣ 2 ਦਿਨ ਹੋ ਗਏ ਕੋਈ ਬੰਦਾ ਹੀ ਨਹੀਂ ਅਰੈਸਟ ਹੋਇਆ, ਤਾਂ ਫਿਰ ਇਹੀ ਕਹਿ ਸਕਦੇ ਕਿ ਮਿਲੀ ਭੁਗਤ ਨਾਲ ਹੀ ਹੋ ਰਿਹਾ। ਜਦ ਗੱਡੀ ਆ ਗਈ ਆ, ਜੇ ਗੱਡੀ ਆ ਗਈ ਤਾਂ ਫਿਰ ਗੱਡੀ ਵਾਲਾ ਕਿੱਥੇ ਗਿਆ? ਅਸੀਂ ਤਾਂ ਇਹੀ ਕਹਾਂਗੇ ਵੀ ਇਹਨਾਂ ਨੇ ਖੱਬੇ ਸੱਜੇ ਕਰਤਾ ਕਿਤੇ, ਫਿਰ ਇਹੀ ਸਾਡੇ ਕੋਲ ਸੁਣਨਾ ਹੁਣ। ਠੀਕ ਹੈ ਨਾ ਜੀ?
ਦੇਖੋ, ਜਿਹੜੇ ਹੋਰ ਹਰ ਘਰ ਨੇ ਪੈਰੀ ਹੱਥ ਵੀ ਲਾਤੇ ਆ। ਦੇਖੋ, ਸਾਡੇ ਅੱਖਾਂ 'ਚ ਆਪ ਰੋਣਾ ਆ ਗਿਆ। ਇਹਨਾਂ ਨੂੰ ਉੱਤੇ ਕੋਈ ਤਰਸ ਨਹੀਂ ਹੈਗਾ। ਇਹਦਾ ਬੱਚਾ ਚੱਲ ਜਾਵੇ, ਸਾਨੂੰ ਇਹ ਦਿਲਾਸਾ ਜਾਵੇ ਉਹਦਾ ਬੱਚਾ ਚੱਲ ਗਿਆ, ਸਾਨੂੰ ਦੁੱਖ ਹੋਆ। ਜੇ ਇਹਨਾਂ ਨੂੰ ਦੁੱਖ ਹੁੰਦਾ ਹੋਵੇ ਤੇ ਉਹ ਬੱਚਾ ਕਿਉਂ ਨਹੀਂ ਅਰੈਸਟ, ਉਹ ਮੁੰਡਾ ਕਿਉਂ ਨਹੀਂ ਅਰੈਸਟ ਹੋ ਰਿਹਾ? ਚੰਦੂ ਮਜਾਰੇ ਪਿੰਡ ਦਾ ਜਿਹੜਾ ਬੰਦਾ ਆ, 65 ਤੇ ਗੱਡੀ ਦਾ ਨੰਬਰ ਆ, PB 07 AK 65 ਤੇ ਨੰਬਰ ਵਾ। ਇਹਨਾਂ ਨੂੰ ਨੰਬਰ ਵੀ ਦੇ ਦਿੱਤਾ ਸੀ ਬੰਦੇ ਨੇ, ਜਿਹਨੇ ਮੌਕੇ ਤੇ ਜਿਹਨੇ ਟਰੇਸ ਕੀਤਾ ਉਹ ਵੀ ਦੇ ਦਿੱਤਾ। ਇਹਨਾਂ ਤੋਂ ਬੰਦਾ ਕਿਉਂ ਨਹੀਂ ਅਰੈਸਟ? ਉਹਨਾਂ ਘਰ ਦਾ ਮੈਂਬਰ ਕੋ ਅਰੈਸਟ ਕਰਦੇ। ਇਹ ਕਹਿੰਦੇ ਉਹਨਾਂ ਦੇ ਪਿੰਡ ਦੇ ਸਰਪੰਚ ਨੇ ਜ਼ਿੰਮੇਵਾਰੀ ਚੱਕੀ ਆ, ਮੈਂ ਉਹਨੂੰ ਪੇਸ਼ ਕਰਦਾ। ਉਹ ਕਿਉਂ ਨਹੀਂ ਸਰਪੰਚ ਪੇਸ਼ ਕਰਦਾ? ਸਰਪੰਚ ਨੇ ਕਹਿੰਦੇ ਹੱਥ ਖੜੇ ਕਰਦੇ ਆ ਕਿ ਬੰਦਾ ਮੇਰਾ ਸਵਿਚ ਆਫ ਆ, ਫੋਨ ਬੰਦ ਹੋਵੇ। ਉਹਦੇ ਘਰ ਦੇ ਕਿਸੇ ਮੈਂਬਰ ਨੂੰ ਤਾਂ ਅਰੈਸਟ ਕਰ ਸਕਦੇ ਆ ਨਾ।
ਬਹੁਤ ਅੱਗ ਲੱਗੀ ਆ ਮੋਹਨ ਜਾਨ ਨੂੰ।
ਕੱਲ ਦੀ ਡੈੱਡ ਬੋਡੀ ਉੱਥੇ ਹਸਪੀਟਲ ਪਈ ਆ। ਤੁਸੀਂ ਦੱਸੋ ਵੀ ਉਹਦੀ ਬੇਅਦਬੀ ਹੋ ਰਹੀ, ਇਹਨਾਂ ਦੀ ਵਜ੍ਹਾ ਨਾਲ ਬੇਅਦਬੀ ਹੋ ਰਹੀ ਆ।
ਪਰਸੋਂ ਰਾਤ ਦਾ, ਪਰਸੋਂ ਰਾਤ ਦਾ ਹੋਇਆ।
ਪ੍ਰਸ਼ਾਸਨ ਦਾ ਜੋ ਕਾਰਜਕਾਰੀ ਆ ਬਿਲਕੁਲ ਨਿੱਲ ਆ। ਕੋਈ ਥਾਣੇ ਦੇ ਵਿੱਚ ਸੁਣਾਈ ਨਹੀਂ ਹੈਗੀ, ਕੋਈ ਕਿਸੇ ਦੀ ਮੈਂ ਆਮ ਪਬਲਿਕ ਦੀ ਸੁਣਾਈ ਨਹੀਂ ਹੈਗੀ ਤੇ ਉਹ ਆਮ ਕਿਸੇ ਬੰਦੇ ਦੀ ਕੀ ਸੁਣਾਈ ਹੋਏਗੀ? ਇਸ ਵਾਰ ਗਰੀਬ ਬੰਦੇ ਦੀ ਕੋਈ ਵੈਲਿਊ ਨਹੀਂ।